ਕਿ ਇੰਤਜ਼ਾਰ ਵਿੱਚ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ ਨਹੀਂ, ਦਿਨ ਲੰਘ ਚੱਲੇ ਸੀ 20 ਦੋਸਤੋ। ਆ ਬਲਾਚੌਰ ਬੰਗਿਆਂ ਰਾਹੋਂ ਚ ਤਾਂ ਮੀਂਹ ਪੈ ਗਿਆ ਸੀ, Nawanshahr ਚ ਮਸਾਂ ਮਸਾਂ ਪੈਣ ਲੱਗਾ ਹੈ ਮੀਂਹ ਦੋਸਤੋ, ਮਸਾਂ ਮਸਾਂ ਪੈਣ ਲੱਗਾ ਮੀਂਹ ਦੋਸਤੋ। ਸਤਿ ਸ਼੍ਰੀ ਅਕਾਲ, PB32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ ਦਿਨੇਸ਼ ਸੂਰੀ। ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਇਸ ਸਮੇਂ ਅਸੀਂ Nawanshahr ਚੰਡੀਗੜ੍ਹ ਰੋਡ ਤੇ ਆ ਔਰ ਮੀਂਹ ਨੇ ਪੂਰਾ ਜ਼ੋਰ ਫੜਿਆ ਹੋਇਆ, ਕਾਫੀ ਤੇਜ਼ ਮੀਂਹ ਹੈ Nawanshahr ਦੇ ਅੰਦਰ ਔਰ ਰਾਹਤ ਵੀ ਮਿਲੀ ਹੈ, ਸਕੂਨ ਵੀ ਹੈ, ਕਿਉਂਕਿ ਪਿਛਲੇ ਕਈ ਦਿਨਾਂ ਤੋਂ ਹੁਮਸ ਜਿਹਾ, ਹਿਊਮਿਡਿਟੀ ਜੀ ਬਹੁਤ ਜ਼ਿਆਦਾ ਹੋ ਗਈ ਸੀਗੀ ਔਰ ਹਰ ਇੱਕ ਬੰਦੇ ਦੇ ਦਿਲ ਦੀ ਇਹ ਤਮੰਨਾ ਹੀ ਉੱਠ ਗਈ ਸੀ ਕਿ ਯਾਰ ਮਸਾਂ ਮਸਾਂ ਮੌਨਸੂਨ ਆਉਣ ਵਾਲੇ ਆ ਤੇ ਮੀਂਹ ਸ਼ੁਰੂ ਹੋਵੇ। ਸੋ ਇਹ ਮੌਨਸੂਨ ਦੀ ਬਰਸਾਤ ਸ਼ੁਰੂ ਹੋਈ ਹੈ। ਹਾਂ, ਕਈ ਕਹਿ ਰਹੇ ਨੇ ਇੰਜੋਏ ਦਾ rain, ਬੰਗਾ ਰੋਡ ਤੇ ਕਹਿੰਦੇ ਬਾਰਿਸ਼ ਪੈ ਰਹੀ ਹੈ। ਆਹ ਚੰਡੀਗੜ੍ਹ ਰੋਡ ਹੈ ਜੀ ਔਰ ਪਾਣੀ ਥੋੜਾ ਥੋੜਾ ਖੜਨਾ ਵੀ ਸ਼ੁਰੂ ਹੋ ਗਿਆ। ਫਿਲੀਪਾਈਨ ਤੋਂ ਦੇਖ ਰਹੇ ਨੇ, ਪਾਣੀ ਥੋੜਾ ਥੋੜਾ ਖੜਨਾ ਸ਼ੁਰੂ ਹੋ ਗਿਆ। ਐਂਡ I am wondering ਕਿ Nawanshahr ਰਾਹੋਂ ਰੋਡ ਤੇ ਕੀ ਹਾਲਾਤ ਹੋਣਗੇ, ਰੇਲਵੇ ਰੋਡ ਤੇ ਕੀ ਹਾਲਾਤ ਹੋਣਗੇ, ਗੜ੍ਹਸ਼ੰਕਰ ਰੋਡ ਦੇ, ਕਲਾਮ ਰੋਡ ਦੇ, ਉਹ ਤਾਂ ਭਰ ਜਾਣੇ ਆ। ਤੇ ਦੁਕਾਨਾਂ ਦਾ, ਕਿਉਂਕਿ ਕੋਠੀ ਰੋਡ ਹਮੇਸ਼ਾ ਭਰ ਜਾਂਦਾ ਹੁੰਦਾ, ਤੇ ਕੋਠੀ ਰੋਡ ਤੇ ਦੁਕਾਨਾਂ ਦਾ ਕੀ ਹਾਲ ਬਣੂਗਾ, ਇਹ ਸਾਰੇ ਸਵਾਲ ਜ਼ਿਹਨ ਚ ਆ ਰਹੇ ਆ। ਇਹ ਬਾਰਿਸ਼ ਹੋ ਰਹੀ ਹੈ ਜੀ ਔਰ ਗੱਡੀ ਦੇ ਉੱਤੇ ਜਿਹੜੀ ਕੜਕੜ ਕੜਕੜ ਕੜ ਦੀ ਆਵਾਜ਼ ਸੁਣਾਈ ਦੇ ਰਹੀ ਹੈ, ਕੋਈ ਮਿਊਜ਼ਿਕ ਨਹੀਂ ਲੱਗਿਆ ਜਾਂ ਕੋਈ ਗਾਣਾ ਨਹੀਂ ਸ਼ੁਰੂ ਹੋਣ ਲੱਗਾ। ਇਹ ਬਾਰਿਸ਼ ਦੀਆਂ ਬੂੰਦਾਂ ਜਿਹੜੀਆਂ, ਮੀਂਹ ਦੀਆਂ ਬੂੰਦਾਂ, ਕਣੀਆਂ, ਉਹ ਠਾਹ ਠਾਹ ਕਰਕੇ ਵੱਜਦੀਆਂ ਪਈਆਂ ਔਰ ਮਾਹੌਲ ਸੁਹਾਵਣਾ ਹੋਇਆ। ਵੈਸੇ ਤਾਂ ਇਹਨਾਂ ਦਿਨਾਂ 'ਚ ਚਾਹ ਢਿੱਡ ਫੂਕਣੀ ਬਣ ਜਾਂਦੀ ਹੈ, ਪਰ ਹੁਣ ਚਾਹ ਦੇ ਨਾਲ ਪਕੌੜੇ, ਮਾਲਪੂੜੇ, ਜੇ ਥੋੜੀ ਸ਼ਾਮ ਹੁੰਦੀ ਫਿਰ ਤਾਂ ਬਹੁਤੇ ਨੇ ਕਹਿਣਾ ਸੀ ਕਿ ਰੱਖ ਲਓ, ਧਰ ਲਓ। ਸੋ ਇਹ ਜੀ Nawanshahr ਦਾ ਚੰਡੀਗੜ੍ਹ ਰੋਡ, ਫਿਲੀਪਾਈਨ ਤੋਂ ਦੇਖ ਰਹੇ ਨੇ। ਆ ਜਾ ਵੀ ਰੋਂਗ ਸਾਈਡ ਵਾਲਿਆ ਬਈ, ਮੋਟਰਸਾਈਕਲ ਤੇ ਬਹੁਤ ਜ਼ੋਰ ਜ਼ੋਰ ਦੀ ਵੱਜਦੇ ਚਟਾਕੇ ਕਣੀਆਂ ਦੇ। ਕਹਿੰਦੇ ਰੇਲਵੇ ਰੋਡ ਤਾਂ ਮੂਨ ਬਣਿਆ ਪਿਆ, ਉਹ ਜਮਦੂਨ ਬਣਿਆ ਭਾਜੀ, ਮੂਨ ਨਹੀਂ ਜਮਦੂਨ, ਜਮਦੂਦਾਂ ਵਾਲੇ ਹਾਲਾਤ ਉੱਥੇ ਕੀਤੇ ਪਏ ਆ।
ਇਹ ਤੁਸੀਂ Nawanshahr ਚੰਡੀਗੜ੍ਹ ਰੇਲਵੇ ਰੋਡ ਤੋਂ ਤਸਵੀਰਾਂ ਦੇਖ ਰਹੇ ਹੋ। ਆਹ ਦੇਖੋ ਜੀ, ਕਿਵੇਂ ਹਰਿਆਲੀ ਜਿਹੀ ਸੜਕ ਤੱਕ ਆ ਗਈ ਹੈ। But who cares man, ਕੌਣ ਕੇਅਰ ਕਰਦਾ? ਤਾਂ ਜਿਹੜੇ ਪਰਦੇਸਾਂ 'ਚ ਬੈਠੇ ਨੇ, UK, Australia, New Zealand, England, Canada, America, ਜਿਨ੍ਹਾਂ ਦੇ ਦਿਲ 'ਚ ਹੁੰਦਾ ਕਿ ਯਾਰ ਆਪਣੇ ਸ਼ਹਿਰ ਨੂੰ ਦੇਖਣਾ, ਤੁਹਾਨੂੰ ਅੱਗੇ ਰੇਲਵੇ ਰੋਡ ਦੀ ਰੈਗੂਲਰ ਗੇੜੀ ਵਜਾਈ ਦੀ, ਅੱਜ ਤੁਸੀਂ ਚੰਡੀਗੜ੍ਹ ਰੋਡ ਤੇ ਗੇੜੀ ਮਾਰੋ ਸਾਡੇ ਨਾਲ। ਇਹ ਚੰਡੀਗੜ੍ਹ ਰੋਡ ਦੀਆਂ ਤਸਵੀਰਾਂ ਤੁਸੀਂ ਦੇਖੋ ਸਾਡੇ ਨਾਲ, ਔਰ ਆਪਣੇ ਤੁਸੀਂ ਕਮੈਂਟ ਕਰ ਦਿਓ, ਨਾਲ ਦੀ ਨਾਲ ਕਮੈਂਟ ਲੈ ਲਾਂਗੇ। ਬਾਕੀ ਹੋਰ ਬੜੀਆਂ ਗੱਲਾਂ ਕਰ ਰਹੀਆਂ, ਪਰ ਅੱਜ ਬਾਰਿਸ਼ ਦਿਖਾਣੇ ਪਏ ਆ ਤੁਹਾਨੂੰ, ਸੋ ਉਹ ਗੱਲਾਂ ਨਹੀਂ ਕਰ ਰਹੇ ਜੋ ਵੀ ਦਿਲ ਦੀਆਂ ਗੱਲਾਂ ਕਰਨੀਆਂ ਸੀਗੀਆਂ। ਉਹ ਕਿਤੇ ਮੌਕਾ ਮਿਲੂਗਾ ਤਾਂ ਜ਼ਰੂਰ ਤੁਹਾਡੇ ਨਾਲ ਸਾਰੀਆਂ ਗੱਲਾਂ ਸ਼ੇਅਰ ਕੀਤੀਆਂ ਜਾਊਗੀਆਂ। ਕੁਝ ਹੈਗੀਆਂ ਸਮੱਸਿਆਵਾਂ, ਕੁਝ ਪਰਸਨਲ ਗੱਲਾਂ ਵੀ ਆ। You are welcome in Philippine, but I don't have visa ਨਾ, ਮੇਰੇ ਕੋਲ ਵੀਜ਼ਾ ਨਹੀਂ ਹੈਗਾ ਫਿਲੀਪਾਈਨ ਦਾ। ਕੁਲਵਿੰਦਰ ਹੇੜੀਆ ਕਹਿੰਦੇ ਸਾਡੇ ਵੱਲ ਵੀ ਭੇਜ ਦਿਓ। ਕਿੱਥੇ ਹੋ ਜੀ ਤੁਸੀਂ, ਕਿਹੜਾ ਪਿੰਡ ਹੈ? ਕਹੀਏ ਮੀਂਹ ਨੂੰ ਜਾ ਜਰਾ ਉੱਧਰ। ਅੱਛਾ, ITI ਨੂੰ ਔਖਾ, ITI ਲਈ ITI ਦੀ ਗਰਾਊਂਡ ਫੇਰ ਖਰਾਬ ਹੋ ਜਾਣੀ ਹੈ। ਸਿੰਥੈਟਿਕ ਟਰੈਕ ਚਾਹੀਦਾ, ਜਿਵੇਂ ਵਿਜੇਂਦਰ ਸਿੰਗਲਾ ਉਹਨਾਂ ਨੇ ਸੰਗਰੂਰ ਚ ਬਣਾਇਆ। ਸਿੰਥੈਟਿਕ ਟਰੈਕ ਹੋਵੇ ਤਾਂ ਫਿਰ ਕੋਈ ਇਸ਼ੂ ਨਹੀਂ, ਫਿਰ ਨੌਜਵਾਨੀ ਲਈ ਠੀਕ ਹੈ। ਕਾਲਾਂ ਵਾਲੇ ਕਾਲ ਨਾ ਕਰੋ ਭਾਈ। ਠੀਕ ਹੈ ਸਾਥੀਓ, ਇੰਨਾ ਕੁ ਲਾਈਵ ਨਾਲ ਜੁੜਨ ਲਈ ਤੁਹਾਡਾ ਧੰਨਵਾਦ। ਬਹੁਤ ਜਲਦੀ ਫਿਰ ਤੋਂ ਹਾਜ਼ਰ ਹੁੰਦੇ ਹਾਂ। ਬਹੁਤ ਬਹੁਤ ਸ਼ੁਕਰੀਆ।